ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਖਾਤਰ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਦੀ ਸਰਕਾਰ।
ਅਵਤਾਰ ਸਿੰਘ ਕੌਰ ਜੀ ਵਾਲਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਭਾਈ, ਜਿਹੜੀ ਤੁਹਾਡੀ ਮੀਟਿੰਗ ਹੈ, ਕਾਹਦੇ ਉੱਪਰ, ਦੱਸ ਕੀ ਮੈਟਰ ਸੀ ਮੀਟਿੰਗ?
ਇਹ ਜੀ ਜਿਹੜਾ ਸਾਡਾ ਹੁਣ ਇਹ ਛੱਬੀ ਤੇ ਸਤਾਈ ਨੂੰ ਦਿੱਲੀ ਜਾਣ ਸੰਬੰਧੀ ਹੈ ਨਾ, ਉਹਦੇ ਬਾਰੇ ਤਿਆਰੀ ਮੀਟਿੰਗ ਸੀ। ਸਾਰੀਆਂ ਜਥੇਬੰਦੀਆਂ ਜਿਹੜੀਆਂ ਇਹ ਤੀਹ ਜਥੇਬੰਦੀਆਂ ਦੇ ਵਿੱਚ ਸ਼ਾਮਲ ਨੇ, ਉਹਦੇ ਵਿੱਚ ਜਿਹੜੀਆਂ ਪਟਿਆਲੇ ਨਾਲ ਸੰਬੰਧਿਤ ਸੀ, ਉਹਨਾਂ ਦੀ ਅੱਜ ਸਾਡੀ ਜ਼ਿਲ੍ਹੇ ਪਟਿਆਲੇ ਦੇ ਵਿੱਚ ਬਾਰਾਂਦਰੀ ਦੇ ਵਿੱਚ ਮੀਟਿੰਗ ਰੱਖੀ ਹੋਈ ਸੀ। ਉਹ ਮੀਟਿੰਗ ਕੀਤੀ ਆ ਅਸੀਂ। ਤੇ ਦਿੱਲੀ ਨੂੰ ਜਿਵੇਂ ਮਤਲਬ ਜਾਣਾ ਹੈ, ਕਿੰਨੇ ਵਜੇ ਤੁਰਨਾ ਹੈ, ਕਿਹੜੇ ਕਿਹੜੇ ਰਸਤੇ ਨੇ, ਜਿਵੇਂ ਖਨੌਰੀ ਹੋ ਗਿਆ ਸਾਡਾ ਪਾਤੜਾਂ ਖਨੌਰੀ ਰੋਡ ਤੇ ਉੱਧਰ ਜਾਣਗੇ ਕੁਛ ਜਿਹੜੇ ਮਤਲਬ ਸੰਗਰੂਰ, ਬਰਨਾਲਾ ਜਾਂ ਉੱਧਰੋਂ ਦੂਸਰੇ ਮੁਕਤਸਰ ਇੱਧਰ, ਉਹ ਕੁਛ ਪਰਲੇ ਬੰਨੇ ਦੀ ਡੱਬ ਵਾਲੀ ਸਾਈਡ ਤੇ ਜਾਣਗੇ, ਕੁਛ ਇੱਧਰੋਂ ਦੀ ਮਤਲਬ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਇਹ ਸ਼ੰਭੂ ਸਾਈਡ ਤੇ ਜਾਣਗੇ। ਇਹਦੇ ਬਾਰੇ ਜਿਹੜਾ ਸਾਡਾ ਮਤਲਬ ਇੱਥੋਂ ਤੈਅ ਹੋਇਆ ਇਹ ਸਾਡਾ ਉਹ ਮਤਲਬ ਜ਼ਿਆਦਾ ਮੇਨ ਦੋ ਪੁਆਇੰਟ ਹੀ ਹੋਏ ਨੇ, ਖਨੌਰੀ ਤੇ ਸ਼ੰਭੂ।
ਕਿਸ ਤਰ੍ਹਾਂ ਦੀ ਰਣਨੀਤੀ ਵੀ ਅੱਗੇ ਅੱਗੇ ਜਾਂਦੇ, ਕਿਵੇਂ ਦਾ ਰੋਜ਼ ਰਸਤੇ ਰੋਕਿਆ ਜਾਊਗਾ ਕਿਤੇ?
ਫੈਸਲਾ ਹੈ ਪੂਰਾ, ਜਿਵੇਂ ਕਿ ਹੁਣ ਕਿਸਾਨਾਂ ਦਾ ਪੂਰਾ ਦੇਸ਼ ਦੀਆਂ ਪੰਜ ਸੌ ਜਥੇਬੰਦੀਆਂ ਵੱਲੋਂ ਇਹਨੂੰ ਮਤਲਬ ਪੰਜਾਬ ਦੇ ਕਿਸਾਨਾਂ ਨੂੰ ਤੇ ਇਹਨਾਂ ਦਾ ਮਤਲਬ ਇਕੱਠ ਹੋਇਆ ਏ, ਤੇ ਸਾਡਾ ਸਾਨੂੰ ਇਹ ਸਾਡਾ ਫੈਸਲਾ ਹੈ ਵੀ ਅਸੀਂ ਦਿੱਲੀ ਪਹੁੰਚਾਂਗੇ, ਹਰ ਹਾਲਤ ਪਹੁੰਚਾਂਗੇ।
ਦਿੱਲੀ ਜਾ ਕੇ ਤੁਹਾਨੂੰ ਰੋਕਦੇ ਉੱਥੇ ਰਸਤੇ 'ਚ ਕੋਈ ਐਕਸ਼ਨ ਕਰਦੇ ਕੀ?
ਜੇ ਉਹ ਸਾਨੂੰ ਰੋਕਦੇ ਨੇ ਤਾਂ ਸਾਡੇ ਕੋਲੇ ਉਹ ਤਿਆਰੀ ਆ। ਸਾਡੇ ਕੋਲੇ ਇੱਕ ਟਰੈਕਟਰ ਮਗਰ ਦੋ ਦੋ ਟਰਾਲੀਆਂ ਪਾਈਆਂ ਹੋਈਆਂ ਨੇ, ਉਹਦੇ ਉੱਪਰ ਸਾਡਾ ਰਾਸ਼ਨ ਹੋਏਗਾ, ਸਾਡੇ ਆਪਣੇ ਗੱਦੇ ਬਿਸਤਰੇ, ਸਾਰਾ ਸਾਡਾ ਕੋਈ ਮਤਲਬ ਤਿੰਨ ਤਿੰਨ ਚਾਰ ਚਾਰ ਮਹੀਨੇ ਦਾ ਰਾਸ਼ਨ ਅਸੀਂ ਮਤਲਬ ਲੈ ਕੇ ਜਾਵਾਂਗੇ, ਉਹ ਨਾਲ ਸਾਡਾ ਲੈ ਕੇ ਜਾਵਾਂਗੇ। ਜਿੱਥੇ ਸਾਨੂੰ ਰੋਕਣਗੇ ਅਸੀਂ ਉੱਥੇ ਹੀ ਧਰਨਾ ਮਾਰ ਕੇ ਬਹਿ ਜਾਵਾਂਗੇ।
ਕਿੰਨੇ ਕੁ ਵਾਹੀਕਲ ਹੋਏ, ਟਰਾਲੀ ਟਰੱਕ ਕਿੰਨੇ ਕੁ ਹੋਏ?
ਸਾਡੇ ਜੀ ਅੱਡ ਅੱਡ ਨੇ ਜੀ, ਜਿਵੇਂ ਹੁਣ ਮਤਲਬ ਕਿਸੇ ਜਥੇਬੰਦੀ ਦਾ ਹਜ਼ਾਰ ਬੰਦਾ, ਦਸ ਹਜ਼ਾਰ ਬੰਦਾ ਜਾਏਗਾ, ਕਿਸੇ ਦਾ ਪੂਰੇ ਪੰਜਾਬ ਦੇ ਵਿੱਚੋਂ, ਜਿਵੇਂ ਸਾਡਾ ਹੈ, ਸਾਡਾ ਵੀ ਮਤਲਬ ਕੋਈ ਚਾਰ ਕੁ ਹਜ਼ਾਰ ਬੰਦਾ ਸਾਡਾ ਵੀ ਜਾਏਗਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ। ਕਿਸੇ ਦੇ ਵੱਧ ਨੇ ਵੱਧ ਜਾਣਗੇ, ਕਿਸੇ ਦੇ ਘੱਟ ਨੇ ਘੱਟ ਜਾਣਗੇ।
ਠੀਕ ਹੈ ਜੀ।
ਭਾਜੀ, ਇੱਧਰ ਨੂੰ ਜਾਣਾ ਨਾ ਬਾਹਰ?
ਹਾਂਜੀ।